ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਸੀ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਦੀਨਾ ਸਾਹਿਬ ਆ ਗਿਆ ਸੱਜਣੋ, ਤਹਿਸੀਲ ਆ ਗਈ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਮੋਗਾ ਆ ਗਿਆ। ਘਰੇਲੂ ਘਰੋਂ ਤੁਹਾਨੂੰ ਇੱਕ ਝੋਟੀ ਵਿਕਰੀ ਵਾਲੀ ਵਿਖਾਉਣ ਲੱਗੇ ਆ ਜਿਹੜੀ ਇਸ ਵੇਲੇ ਵਿਕਾਊ ਆ। ਘਰੇ ਹੀ ਵੀਰ ਹਰਾਂ ਦੇ ਪਸ਼ੂ ਰੱਖੇ ਵੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਆਜੋ ਡਿਟੇਲ ਲੈਂਦੇ ਆ, ਜਿਹੜੇ ਭਰਾ ਦੇ ਪਸੰਦ ਆ ਗਈ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਆਜੋ ਲਈਏ ਜਾਣਕਾਰੀ ਕੀ ਲੇਖਾ ਜੋਖਾ ਇਹਦਾ ਬਾਈ ਜੀ ਤੋਂ। ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਹੋਰ ਠੀਕ ਹੈ ਜੀ, ਬਹੁਤ ਵਧੀਆ ਜੀ।
ਚੜ੍ਹਦੀਆਂ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ, ਚੜ੍ਹਦੀ ਕਲਾ ਹੀ ਰੱਖੇ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਨਾਂ ਐਡਰੈਸ ਦੱਸੀਏ ਜੀ।
ਬਾਈ ਜੀ, ਨਾਮ ਮੇਰਾ ਜੰਟਾ ਫੌਜੀ।
ਜੰਟਾ ਫੌਜੀ।
ਹਾਂ, ਪਿੰਡ ਮੇਰਾ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਨੰਬਰ ਮੇਰਾ ਹੈ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ।
ਠੀਕ ਆ। ਨੇੜੇ ਜਿਵੇਂ ਖਾਈ ਖੋਟੇ ਹਨਾ?
ਹਾਂ, ਇੱਧਰ ਖਾਈ ਆ ਗਿਆ, ਪੱਖਰਵਾੜਾ ਆ ਗਿਆ, ਆਦਮਪੁਰ ਆ ਗਿਆ ਜੀ ਨੇੜੇ ਆਪਣੇ।
ਨੇੜੇ ਆ ਗਏ ਹਨਾ, ਆਂਢ ਗੁਆਂਢ ਦੇ ਨਗਰ ਆ ਗਏ।
ਹਾਂਜੀ, ਨਗਰ, ਹਾਂਜੀ ਹਾਂਜੀ।
ਤੇ ਇਹ ਝੋਟੀ ਆਪਣੇ ਘਰ ਦੀ ਹੈ ਜੀ?
ਇਹ ਘਰ ਦੀ ਝੋਟੀ ਆ ਬਾਈ।
ਠੀਕ ਆ।
ਤੇ ਪਹਿਲੇ ਸੂਏ ਹੋਣ ਵਾਸਤੇ ਗੱਭਣ ਆ ਇਹ, ਸਮਝ ਲਓ ਵੀ ਸੱਤ ਦਿਨ ਰਹਿੰਦੇ ਆ ਬਾਕੀ ਇਹਦੇ।
ਇਹ ਸੱਤ ਦਿਨ ਹਜੇ ਇਹਦੇ ਮੰਨ ਕੇ ਚੱਲੋ ਵੀ ਸੂਣ ਚ ਬਾਕੀ ਪਏ ਆ। ਤੇ ਮੈਂ ਕਹਿੰਦਾ ਹਜੇ ਹੋਊਗੀ ਵੀ ਛੋਟੀ ਉਮਰ ਦੀ, ਦੰਦਾਂ 'ਚ ਹੀ ਦੰਦਾਂ 'ਚ ਹੀ ਹੋਊ ਹਨਾ।
ਬਾਕੀ ਆ, ਹਾਂ। ਛੋਟੀ ਹੈ, ਛੋਟੀ ਉਮਰ ਹੈ ਦੰਦਾਂ 'ਚ ਵੀ, ਹਾਂ। ਹਾਂ, ਤੇ ਸਟਾਰ ਵਨ ਤੋਂ ਗੱਭਣ ਆ ਇਹ।
ਤੇ ਸਟਾਰ ਵਨ ਤੋਂ ਗੱਭਣ।
ਹਾਂਜੀ ਹਾਂਜੀ।
ਠੀਕ ਆ, ਪ੍ਰੋਪਰ ਰਿਕਾਰਡ ਆਪਾਂ ਆਪ ਟੀਕਾ ਭਰਾਇਆ ਵੀ ਸਟਾਰ ਤੋਂ ਗੱਭਣ
ਆਪਣਾ ਲਿਖਿਆ ਪਿਆ ਜੀ ਸਾਰਾ ਕੁਛ।
ਲਿਖਿਆ ਪਿਆ। ਤੇ ਇਹਦੀ ਮਾਂ ਵੀ ਆਪਣੇ ਕੋਲੇ ਸੀ ਜੀ?
ਹਾਂ ਹਾਂ, ਆਪਣੇ ਕੋਲ ਇਹਦੀ ਮਾਂ ਸੀ, ਅਠਾਰਾਂ ਲੀਟਰ ਦੁੱਧ ਸੀ ਉਹਦੇ ਥੱਲੇ।
ਠੀਕ ਆ,
ਇਹਦੇ ਪਿਓ ਦਾ ਨਾਂ ਵੀ ਲਿਖਿਆ ਪਿਆ, ਮਾਂ ਦਾ ਵੀ, ਕਿਹਦੀ ਬੱਚੀ ਸੀ, ਸਾਰਾ ਕੁਝ ਲਿਖਿਆ ਵਾ ਆਪਣੇ ਕੋਲ।
ਠੀਕ ਆ। ਤੇ ਮਾਂ ਆਪਾਂ ਸੇਲ ਕਰਤੀ ਹਨਾ,
ਹਾਂ, ਮੋਗੇ ਦੇ ਲੈ ਗਏ ਬਾਈ ਉਹ ਗੱਭਣ ਤੋਕੜ।
ਗੱਭਣ ਤੋਕੜ ਸੀਗੀ ਤੇ ਮੋਗੇ ਦੇ ਲੈ ਗਏ। ਤੇ ਇਹਦੇ ਸੱਤ ਦਿਨ ਬਾਕੀ ਪਏ ਆ।
ਹਾਂਜੀ ਹਾਂਜੀ। ਸੱਤ ਦਿਨ ਬਾਕੀ ਹੈ।
ਬਾਕੀ ਭਾਰ ਪੂਰੇ ਲੋ ਤਾਂ ਬੇਫਿਕਰੀ ਆ, ਪੂਰੀ ਗਰੰਟੀ ਆ ਕਰਮਾਂ ਵਾਲੀ ਦੀ ਹਨਾ।
ਪੂਰੀ ਗਰੰਟੀ ਹੈ ਜੀ ਆਪਣੀ। ਹਾਂਜੀ ਹਾਂਜੀ ਹਾਂਜੀ।
ਤੋਰ ਕਰਾਇਓ ਚੈੱਕ ਜੀ।
ਠੰਡੀ ਸੀਲ ਪੂਰੀ।
ਠੀਕ ਆ। ਲਓ ਵੀ ਸੱਜਣੋ, ਦੰਦਾਂ ਦੇ ਵਿੱਚ ਝੋਟੀ ਆ, ਨੀਲੀ ਰਾਵੀ ਦੀਆਂ ਨਿਸ਼ਾਨੀਆਂ ਮੰਨ ਲਓ ਵੀ ਤਕਰੀਬਨ ਕਵਰ ਕਰਦੀ ਆ, ਸਟਾਰ ਤੋਂ ਗੱਭਣ। ਤੇ ਮੇਰਾ ਮੰਨਣਾ ਵੀ ਚਾਰ ਦੰਦ ਹੋਊਗੀ, ਜੇ ਖਿੱਚ ਕੇ ਹੋਈ ਤਾਂ ਹੋ ਸਕਦਾ ਇਹ ਤੋਂ ਵੀ ਛੋਟੀ ਹੋਵੇ। ਤੇ ਬਾਕੀ ਲੇਵਾ ਭਾਂਡਾ ਜਿਹੜਾ ਸਟਾਰਟ ਕੀਤਾ ਕਰਮ ਵਾਲੀ ਨੇ ਆਪਦੇ ਵੈਦ ਦੇ ਹਿਸਾਬ ਨਾਲ ਸੋਹਣਾ। ਕੋਈ ਗੱਲ ਨਹੀਂ, ਘੁਮਾ ਲਓ ਸ਼ਾ, ਘੁਮਾ ਲਓ, ਕੋਈ ਗੱਲ ਐ ਨੂੰ ਲੈ ਆ।
ਆ ਜਾ ਪੁੱਤ।
ਵੇਖੋ ਸੱਜਣੋ, ਬਾਕੀ ਜਿਵੇਂ ਵੀਰ ਨੇ ਬਾਈ ਜੀ ਨੇ ਦੱਸਿਆ ਨਾ ਵੀ ਸੁਭਾਅ ਨਰਮਾ, ਸੀਲ ਸਾਊ ਜਿਹਨੂੰ ਕਹਿ ਦਈਏ ਆਪਾਂ, ਤੇ ਉਹ ਚੀਜ਼ ਆ ਵੀ ਸੁਭਾਅ ਚੰਗਾ ਕਰਮਾਂ ਵਾਲੀ ਦਾ। ਤੇ ਬਾਕੀ ਚੰਗੀ ਝੋਟੀ ਆ ਵੀਰ ਹਰਾਂ ਕੋਲੇ, ਜਿਹੜੀ ਇਸ ਵੇਲੇ ਦੀਨਾ ਸਾਹਿਬ ਦੇ ਵਿੱਚ ਵਿਕਰੀ ਵਾਲੀ ਆ। ਤੇ ਤੁਹਾਨੂੰ ਮੈਂ ਮੂਹਰ ਤੋਂ ਵੀ ਇਹਦੀ ਹਾਂ ਥਣ ਦਾ ਸਾਈਜ਼ ਸੱਜਣੋ ਚੈੱਕ ਕਰ ਲਓ, ਪੂਰਾ ਵਧੀਆ ਥਣ ਕੱਢੂਗੀ ਤੇ ਚੰਗਾ ਦੁੱਧ ਪਾਊਗੀ। ਤੇ ਸਾਹਿਬ ਜੀ ਇਹਦਾ ਕਿੱਥੇ ਜੇ ਰੇਟ, ਕੀ ਡਿਮਾਂਡ ਰੱਖੀ ਆਪਾਂ?
ਰੇਟ ਆਪਾਂ ਜਾਇਜ਼ ਹੀ ਕਰਾਂਗੇ ਬਈ, ਫੋਨ ਤੇ ਹੀ ਕਰ ਲਾਂਗੇ।
ਓਕੇ, ਰੇਟ ਜਾਇਜ਼ ਹੋਊਗਾ ਤੇ ਕਰ ਲਾਂਗੇ ਆਪਾਂ ਫੋਨ ਤੇ।
ਹਾਂਜੀ ਹਾਂਜੀ, ਮਾਨਤਾਨ ਫੁੱਲ ਕਰਾਂਗੇ ਆਏਗਾ ਇਹਦਾ।
ਠੀਕ ਆ। ਲਓ ਵੀ ਸੱਜਣੋ, ਰੇਟ ਬਾਈ ਜੀ ਹਰੀ ਕਹਿੰਦੇ ਵੀ ਆਪਾਂ ਇਹਦਾ ਫੋਨ ਤੇ ਕਰ ਲਾਂਗੇ ਤੇ ਹੋਊਗਾ ਜਾਇਜ਼। ਤੇ ਬਾਕੀ ਆ ਕੇ ਵੇਖਿਓ, ਤੁਹਾਡੇ ਪਸੰਦ ਆਊਗੀ। ਨੀਲੀ ਰਾਵੀ ਦੇ ਨਵਾਂ ਹਾਣ ਝੋਟੀ ਸੂੰਦੀ ਆ, ਪਿੰਡ ਦੀਨਾ ਸਾਹਿਬ। ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।